ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਬੰਦੀ ਛੋੜ ਦਿਵਸ ਤੇ ਦਿਵਾਲੀ ਦੀਆਂ ਆਪ ਜੀ ਨੂੰ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਸੱਜਣੋ, ਪਹੁੰਚੇ ਹਾਂ ਮੰਡੀ ਵੱਲਾ ਵੇਰਕਾ ਸ਼੍ਰੀ ਅੰਮ੍ਰਿਤਸਰ ਸਾਹਿਬ। ਚੰਗੇ ਦੁਧਾਰੂ ਦੁਧਾਰੂ ਪਸ਼ੂ ਇੱਥੇ ਮੰਡੀ ਦੇ ਵਿੱਚ ਆਉਂਦੇ ਆ। ਫਰਜ਼ ਸਮਝ ਕੇ ਐਂਡ ਤੱਕ ਜੁੜੇ ਰਹੋ, ਸਾਰੀ ਡਿਟੇਲ ਲੈ ਕੇ ਸਾਂਝੀ ਕਰਾਂਗੇ, ਪਸ਼ੂ ਵੀ ਵਿਖਾਵਾਂਗੇ, ਹੋਰ ਵੀ ਜਾਨਵਰ ਬਹੁਤ ਬਹੁਤ ਆਉਂਦੇ ਆ, ਘੋੜੇ ਘੋੜੀਆਂ ਕਈ ਹੋਰ ਪ੍ਰਕਾਰ ਦੇ ਵੀ ਸਾਰੇ ਵਿਖਾਵਾਂਗੇ। ਜੁੜੇ ਰਹੋ ਜੀ, ਧੰਨਵਾਦ ਹੋ ਸਾਰਿਆਂ ਦਾ ਐਂਡ ਤੇ। ਲਓ ਸੱਜਣੋ, ਸ਼ੁਰੂਆਤ ਆਪਾਂ ਘੋੜੇ ਮੰਡੀ ਤੋਂ ਸੱਜਣੋਂ ਕਰਾਂਗੇ। ਕਾਫੀ ਮੰਡੀ ਜਿਹੜੀ ਸੱਜੀ ਹੋਈ ਆ ਤੇ ਘੋੜੇ ਜਿਹੜੇ ਬਿਲਕੁਲ ਤਿਆਰੀ ਤੇ ਆ, ਆਉਣੇ ਸ਼ੁਰੂ ਹੋ ਗਏ ਆ। ਜਾਇਜ਼ ਤੋਂ ਜਾਇਜ਼ ਕੀਮਤ ਜਿਹੜੇ ਮੱਝਾਂ ਦਾ ਰੇਟ ਘੱਟ ਤੋਂ ਘੱਟ 1 ਲੱਖ ਰੁਪਈਏ ਤੋਂ ਸ਼ੁਰੂ ਹੋ ਗਏ ਤੇ 12-13 ਲੱਖ 15 ਤੀਕਰ ਵੀ ਮੈਂਹ ਵਿਕ ਸਕਦੀ ਆ। ਪਿਛਲੀ ਵਾਰ ਵੀ ਇੱਕ 14-15 ਲੱਖ ਦੀ ਮੈਂਹ ਜੱਗੂ ਨੇ ਬਾਈ ਨੇ ਵੇਚੀ ਸੀ। ਠੀਕ ਹੈ ਜੀ, ਤੇ ਪਹੁੰਚੋ ਆਪ ਸਾਰੇ, ਦਿਵਾਲੀ ਦੀਆਂ ਰੌਣਕਾਂ ਨੂੰ ਵਧਾਓ ਜ਼ਰੂਰ। ਤਿਆਰੀਆਂ ਜਿਹੜੀਆਂ ਫੁੱਲ ਚੱਲ ਰਹੀਆਂ। ਘੋੜਿਆਂ ਦਾ ਵੀ ਰੇਟ ਵੱਧ ਤੋਂ ਵੱਧ ਵੱਖ ਤੋਂ ਵੱਖ ਵੈਰਾਈਟੀ ਦੇ ਹਿਸਾਬ ਨਾਲ ਆਊਗਾ। ਠੀਕ ਹੈ ਜੀ, ਮਾਲਵਾੜੀ, ਚੰਬੀ, ਨੁਗਰੀ, ਸੰਨੀ, ਕਈ ਵੈਰਾਈਟੀਆਂ ਆਉਣਗੀਆਂ ਇਹਦੇ ਵਿੱਚ। ਲਓ ਜੀ। ਸੱਜਣੋ, ਮੱਝਾਂ ਦੀ ਸ਼ੁਰੂਆਤ ਸਰਪੰਚ ਡੇਅਰੀ ਫਾਰਮ ਭੋਲੇ ਕਿਆਂ ਵਾਲੇ ਤੋਂ ਕਰਨ ਲੱਗੇ ਆਪਾਂ। ਚੰਗੀਆਂ ਚੰਗੀਆਂ ਦੁਧਾਰੂ ਦੁਧਾਰੂ ਮਹੀਂ ਇਹ ਫਾਰਮ ਤੋਂ ਆਈਆਂ। ਨੀਲੀ ਰਾਵੀ ਸੱਜਣੋ, ਬੜੇ ਸ਼ੌਕੀਨ ਆ ਨੀਲੀ ਦੇ ਸਰਪੰਚ ਸਾਹਿਬ। ਮੋਹਰਾ ਤੇ ਬੂਰੀ, ਬੂਰੀ ਆਈ ਆ ਆਈਟਮ ਦਿਵਾਲੀ ਦੇ ਮੌਕੇ ਤੇ, ਵਿਸਾਖੀ ਦੇ ਮੌਕੇ ਤੇ ਲੈ ਕੇ ਹੀ ਆਉਂਦੇ ਆ ਬੂਰੀਆਂ ਇੱਕ ਦੋ। ਠੀਕ ਆ ਜੀ, ਤੇ ਚੰਗੇ ਚੰਗੇ ਜਿਹੜੇ ਪੀਸ ਆ ਲੈ ਕੇ ਆਉਂਦੇ ਆ। ਇੱਕ ਆ ਜਰਸੀ ਦਾ ਤੋਹਫਾ ਵੀ ਤੁਹਾਡੇ ਲਈ ਲੈ ਕੇ ਆਏ ਆ, ਤਾਜੀ ਸੂਈ ਸਵਾਈ ਸੱਜਣੋ, ਮਿਲਕ ਆਫ ਮਗਰ। ਠੀਕ ਹੈ ਜੀ, ਸਰਪੰਚ ਸਾਹਿਬ ਹੁਣੀ ਬੈਠੇ ਨੇ ਸਾਹਮਣੇ, ਵੇਖ ਰਹੇ ਤੁਸੀਂ, ਤੇ ਰੌਣਕ ਲੱਗੀ ਆ। ਜਿਹੜੇ ਸੌਦੇ ਮਹੀਆਂ ਦੇ ਚੱਲ ਰਹੇ ਨੇ ਤੇ ਤੁਸੀਂ ਵੇਖ ਰਹੇ ਜੇ। ਠੀਕ ਹੈ ਜੀ, ਜਿਹੜੀ ਮੰਡੀ ਦੀ ਆਫਰ ਸ਼ੁਰੂ ਹੋ ਗਈ ਆ। ਕੱਲ ਤੋਂ ਵੀ ਮਾਲ ਮੂਲ ਵਿਕਿਆ ਸੀ, ਕੱਲ ਤੋਂ ਮੰਡੀ ਚਾਲੂ ਹੋਈ ਜਿਹੜੀ ਖਾਸ ਕਰਕੇ ਅੱਜ ਹੋਰ ਹੋ ਗਈ ਆ। ਪੂਰੀ ਰੌਣਕ ਜਿਹੜੀ ਲੱਗ ਗਈ ਆ। ਕਮਲ ਵੀਰ ਤੇ ਜੋਬਨ ਵੀਰ ਸ਼ਿਕਾਰ ਮਾਛੀਆਂ ਵਾਲੇ ਦਾ ਜਿਹੜਾ ਇਹ ਫਾਰਮ ਹੈ, ਉਹਨਾਂ ਨੇ ਗਵੈੜਾਂ ਲਿਆਂਦੀਆਂ, ਵੇਖ ਸਕਦੇ ਜੀ।
ਇੱਧਰ ਅੱਗੇ ਮਈਆਂ ਆ ਗਈਆਂ, ਬਿਲਕੁਲ ਗਿੱਲੀ ਸੂਈ ਹੋਈ ਹੈ, ਜੇਰ ਪ੍ਰੋਪਰ ਰਹਿ ਗਈ ਪੈਣ ਵਾਲੀ। ਲਓ ਜੀ, ਤੋਰਾ ਕਰੋ ਚੈੱਕ। ਲਓ ਜੀ, ਬਿਲਕੁਲ ਤਿਆਰੀ ਹੋ ਰਹੀ ਹੈ
ਉਹ ਇਹ ਕੌਣ ਲਿਆ ਯਾਰ?
ਜਿਹੜੀ ਖਾਸ ਕਰਕੇ ਕੱਲ 21 ਤਰੀਕ ਨੂੰ ਜਿਹੜੀ ਹੈ ਤਿਆਰੀ ਫੁੱਲ ਹੋ ਜਾਊਗੀ। ਮਈਆਂ ਜਿਹੜੀਆਂ ਬਾਹਰ ਵਿਖਾਈਆਂ ਜਾਣਗੀਆਂ ਬਾਜ਼ਾਰ ਦੇ ਵਿੱਚ ਕੱਢ ਕੇ ਅੱਜ ਤੇ ਬਾਕੀ ਨਵਾਲਣ ਧਵਾਲਣ ਵਾਲੀਆਂ। ਠੀਕ ਹੈ ਜੀ, ਬੂਰੀਆਂ ਮਈਆਂ ਸੱਜਣੋਂ ਵੇਖ ਸਕਦੇ ਜੀ। ਤਿਆਰੀ ਜਿਹੜੀ ਕਰ ਰਹੇ ਅਜੇ ਸਵੇਰ ਦਾ ਟਾਈਮ ਹੈ। ਠੀਕ ਹੈ ਜੀ, ਸ਼ਾਮ ਤੱਕ ਪੂਰੀ ਪ੍ਰੋਪਰ ਤਿਆਰੀ ਹੋ ਜਾਊਗੀ। ਸਾਰੇ ਭੈਣ ਭਰਾ ਪਹੁੰਚੋ ਤੇ ਮੇਲੇ ਦਾ ਜਿਹੜਾ ਲਾਹਾ ਖੱਟੋ। ਠੀਕ ਹੈ ਜੀ, ਮਾਲ ਵਾਧੂ ਆਇਆ ਜੀ। ਲਓ ਜੀ।